ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ। ਕੀ ਹਾਲ ਚਾਲ ਆ ਬੇਲੀਓ, ਠੀਕ ਠਾਕ ਹੋ? ਤੇ ਲਓ ਵੀ ਮਿੱਤਰੋ, ਸੰਦੀਪ ਸਿੰਘ ਦੇ ਪੇਜ ਤੇ ਤੁਹਾਡਾ ਸਵਾਗਤ ਹੈ। ਤੇ ਲਓ ਵੀ ਮਿੱਤਰੋ, 3-4 ਦਿਨ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ ਆਪਣੇ ਭਰਾਵਾਂ ਲਈ, ਜਿੰਨੇ ਭਰਾ ਮੱਝਾਂ ਗਾਵਾਂ ਘਰ ਦੇ ਵਿੱਚ ਰੱਖਦੇ ਨੇ ਜਾਂ ਫਿਰ ਡੇਅਰੀ ਫਾਰਮ ਦਾ ਕੰਮ ਕਰਦੇ ਨੇ, ਉਹਨਾਂ ਦੇ ਥਣ ਖੜ ਜਾਂਦੇ ਆ। ਤਾਂ ਉਹਦੇ ਵਿੱਚ ਬਈ ਇੱਕ ਭਰਾ ਨੇ ਆਪਾਂ ਨੂੰ ਕਮੈਂਟ ਕੀਤਾ ਸੀਗਾ, ਉਹ ਕਹਿੰਦਾ ਵੀ ਜਿਹੜੇ ਮੱਝਾਂ ਗਾਵਾਂ ਦੇ ਥਣ ਹੁੰਦੇ ਆ, ਉਹ ਥੋੜੇ ਛੋਟੇ ਹੁੰਦੇ ਆ, ਲੇਵਾ ਟੇਢਾ ਆ ਜਾਂਦਾ, ਉਹਦੇ ਬਾਰੇ ਕੋਈ ਇਲਾਜ ਦੱਸੋ। ਤੇ ਲਓ ਵੀ ਮਿੱਤਰੋ, ਇੱਕ ਆਸਾਨੀ ਨਾਲ ਤੁਹਾਨੂੰ ਇਲਾਜ ਦੱਸਣ ਜਾ ਰਿਹਾ, ਜਿਹੜਾ ਕਿ ਤੁਸੀਂ ਪਸਾਰੀ ਦੇ ਦੁਕਾਨ ਤੋਂ ਸਮਾਨ ਲਿਆ ਕੇ ਆਸਾਨੀ ਨਾਲ ਆਪਦੇ ਘਰ ਦੇ ਵਿੱਚ ਬਾਈ ਬਣਾ ਸਕਦੇ ਹੋ। ਬਹੁਤ ਹੀ ਸੌਖਾ, ਬਹੁਤ ਹੀ ਸਸਤਾ ਹੈ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਦਿਓ, ਤਾਂ ਜੋ ਤੁਹਾਡੇ ਭਰਾਵਾਂ ਦਾ ਫਾਇਦਾ ਹੁੰਦਾ ਜਾਵੇ ਜਾਂ ਕਿਸੇ ਦਾ ਹੋਰ ਪੁੰਨ ਧਰਮ ਹੁੰਦਾ ਰਹੇ। ਤੇ ਲਓ ਵੀ ਮਿੱਤਰੋ, ਸਭ ਤੋਂ ਪਹਿਲਾਂ ਬਾਈ ਤੁਸੀਂ ਕੀ ਕਰਨਾ ਹੈ, ਨੁਕਤਾ ਨੋਟ ਕਰ ਲਓ, ਕਾਪੀ ਪੈਨ ਚੱਕ ਲਓ ਤੇ ਆਪਦਾ ਆਪਦਾ ਲਿਖ ਲਓ। 200 ਗ੍ਰਾਮ ਬਾਈ ਦੇਸੀ ਘਿਓ ਲੈਣਾ ਹੈ। ਘਿਓ ਬਾਈ ਉਹ ਲੈਣਾ ਹੈ ਜਿਹੜਾ ਘਰ ਦਾ ਹੋਵੇ। ਮਾਰਕੀਟ ਦੇ ਵਿੱਚ ਵਿਕਣ ਵਾਲਾ ਘਿਓ ਬਾਈ ਕੰਮ ਨਹੀਂ ਕਰੂਗਾ। ਫਿਰ ਤੁਸੀਂ ਆਖੋਗੇ ਨੁਕਤਾ ਗਲਤ ਦੱਸਤਾ, ਸਾਡੇ ਨੁਕਤੇ ਨੇ ਕੰਮ ਨਹੀਂ ਕੀਤਾ। ਅਸੀਂ ਖੁਦ ਨੇ ਘਰੇ ਵਰਤਿਆ ਹੋਇਆ ਨੁਕਤਾ, ਤਾਂ ਹੀ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। 200 ਗ੍ਰਾਮ ਦੇਸੀ ਘਿਓ ਲੈਣਾ ਘਰ ਦਾ, ਗਾਂ ਦਾ ਹੋਵੇ ਚਾਹੇ ਮੱਝ ਦਾ ਹੋਵੇ। 50 ਗ੍ਰਾਮ ਵੀਰੇ ਤੁਸੀਂ ਲੈਣੀ ਹੈ ਕਾਲੀ ਮਿਰਚ ਤੇ 50 ਗ੍ਰਾਮ ਲੈਣਾ ਵੀਰੇ ਤੁਸੀਂ ਜੀਰਾ ਤੇ 200 ਗ੍ਰਾਮ ਲੈਣੀ ਹੈ ਤੁਸੀਂ ਧਾਗਾ ਮਿਸ਼ਰੀ। ਧਾਗਾ ਮਿਸ਼ਰੀ ਨੂੰ ਵੀ ਕੁੱਟ ਕੇ, ਬਰੀਕ ਛਾਣ ਕੇ ਪਾਊਡਰ ਬਣਾ ਲਿਓ, ਧਾਗਾ ਹੋਊ ਬਾਹਰ ਕੱਢ ਦਿਓ। ਤੇ ਜਿੰਨਾ ਮੇਰੇ ਭਰਾਵਾਂ ਦਾ, ਨੋਟ ਇੱਕ ਹੋਰ ਕਰ ਲਓ ਬਾਈ, ਜਿੰਨਾ ਮੇਰੇ ਭਰਾਵਾਂ ਦਾ ਪਸ਼ੂ ਗੱਭਣ ਹੈ ਜਾਂ ਸੂਣ ਵਾਲੀਆਂ ਹੈ, ਉਹ ਬਈ 50 ਗ੍ਰਾਮ ਜੀਰਾ ਨਹੀਂ ਪਾਉਣਾ, ਉਹਨਾਂ ਨੇ ਜੀਰਾ ਪਾਉਣਾ ਸਿਰਫ 25 ਗ੍ਰਾਮ, ਇਹ ਜ਼ਰੂਰ ਧਿਆਨ ਰੱਖਿਓ। ਇਹਨਾਂ ਚੀਜ਼ਾਂ ਨੂੰ ਬਾਈ ਮਿਕਸ ਕਰਕੇ ਤੁਸੀਂ ਪਾਊਡਰ ਬਣਾ ਕੇ ਇੱਕ ਦਿਨ ਦੀ ਖੁਰਾਕ ਆ ਬਈ, ਪਸ਼ੂ ਨੂੰ ਨੀਰਾ ਪਾਉਣ ਤੋਂ ਬਾਅਦ ਚਾਰ ਦੇਣੀ ਹੈ। 3 ਤੋਂ 4 ਦਿਨ ਇਹ ਖੁਰਾਕ ਬਈ ਤੁਸੀਂ ਦੇਣੀ ਹੈ ਲਗਾਤਾਰ। ਜਿਹੜੇ ਤੁਹਾਡੇ ਥਣ ਹੋਣਗੇ, ਉਹਨਾਂ 'ਚ ਅਕੜਾਅ ਹੋਊਗਾ, ਵਿੰਗੇ ਹੋਣਗੇ, ਸਿੱਧੇ ਹੋ ਜਾਣਗੇ, ਥਣਾਂ ਦਾ ਆਕਾਰ ਆ ਉਹ ਵੀ ਵੱਧ ਜੂਗਾ, ਲੇਵਾ ਟੇਢਾ ਜਾਂਦਾ ਉਹ ਵੀ ਸਿੱਧਾ ਹੋ ਜੂਗਾ, ਲੇਵਾ ਦਿਖਾਈ ਵੀ ਦੇਣ ਲੱਗ ਜੂਗਾ। ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਫੋਲੋ ਕਰ ਦਿਓ, ਤਾਂ ਜੋ ਤੁਹਾਡੇ ਤੱਕ ਆਪਾਂ ਨਵੀਂ ਨਵੀਂ ਵੀਡੀਓ ਅਪਡੇਟ ਕਰਦੇ ਰਹੀਏ। ਸਤਿ ਸ਼੍ਰੀ ਅਕਾਲ ਜੀ।